ਇੱਟ ਦੀ ਬੁਨਿਆਦ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜੇ ਬੰਦੇ ਚਾਹੇ ਉਹ ਕੰਧਾਂ ਦੇ ਕੋਲ ਖੜ੍ਹ ਗਏ ਤੇ ਚਾਹੇ ਉਹ ਇਮਾਰਤਾਂ ਦੇ ਵਿੱਚ ਬਹਿ ਗਏ, ਉਹਨਾਂ ਬੰਦਿਆਂ ਨੂੰ ਨਹੀਂ ਕੋਈ ਬਚਾ ਸਕਦਾ। ਹੁਣ ਇਸ ਟਾਈਮ ਆਹ ਵੇਖੋ, ਇੱਥੇ ਜਿਹੜੀ ਇੱਟ ਲੱਗ ਰਹੀ ਆ, ਇਹ ਆਹ ਇੱਟ ਵੇਖੋ ਤੁਸੀਂ, ਆਹ ਕੋਈ ਘਰਾਂ 'ਚ ਇੱਟ ਲਾ ਲੂਗਾ? ਆਹ ਪਿੱਲੀ ਕਹਿ ਲਓ ਇਹਨੂੰ ਜਾਂ ਲਾਲ ਜੀ ਕਹਿ ਲਓ ਇੱਟ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਆਹ ਜਿਹੜੀ ਪਿੱਲੀ ਇੱਟ ਇੱਥੇ ਲੱਗੀ ਜਾਂਦੀ ਆ, ਇਹ ਆਹ ਵੇਖੋ ਪਿੱਲੀ ਇੱਟ ਆ ਜਮਾਂ। ਇਹ ਇਹੋ ਜਿਹੀ ਇੱਟ ਲੱਗਣੀ ਹੁਣ ਐਂ ਲੱਗਦਾ ਜਿਵੇਂ ਪੁਰਾਣੀ ਇੱਟ ਹੁੰਦੀ ਆ। ਗਾਂਹ ਜਾ, ਗਾਂਹ ਜਾ। ਇਹ ਆਹ ਵੇਖੋ, ਜਿਵੇਂ ਪੁਰਾਣੀ ਇੱਟ ਹੁੰਦੀ ਆ, ਐਂ ਲੱਗ ਰਹੀ ਆ। ਹੁਣ ਇੱਕ ਗੱਲ ਦਾ ਜਵਾਬ ਦਿਓ ਕਿ ਆਹ ਇੱਟ ਇੱਕ ਨੰਬਰ ਆ ਕਿ ਜਾਂ ਦੋ ਨੰਬਰ ਆ? ਮੈਂ ਕਹਿੰਦਾ ਇਹਦੇ ਨਾਲ ਤਾਂ ਕੱਚੀ ਲਾ ਦੇਵੇ ਬੰਦਾ, ਜਿਹੋ ਜਿਹੀ ਇੱਟ ਲੱਗ ਰਹੀ ਆ। ਆਹ ਪਿੱਲੀਆਂ ਇੱਟਾਂ ਤੁਸੀਂ ਪੁੱਛ ਲਓ, ਇੱਥੇ ਠੇਕੇਦਾਰ ਫਿਰਦਾ ਸੀ, ਠੇਕੇਦਾਰ ਨੂੰ ਮੈਂ ਪੁੱਛਿਆ, ਮੈਨੂੰ ਬਹੁਤ ਸੱਜਣਾਂ ਦੇ ਫੋਨ ਆਏ ਕਿ ਕਹਿੰਦੇ ਬਾਈ ਜੀ ਸਦਰ ਥਾਣੇ ਦੀਆਂ ਕੰਧਾਂ ਨਿਕਲ ਰਹੀਆਂ ਤੇ ਤੁਸੀਂ ਇੱਟ ਚੈੱਕ ਕਰੋ ਵੀ ਇੱਟ ਕਿਹੋ ਜਿਹੀ ਲੱਗ ਰਹੀ ਆ। ਹੁਣ ਆਹ ਜਿਹੜੀ ਇੱਟ ਆ, ਆਹ ਇੱਟ ਵੇਖ ਲਓ ਤੁਸੀਂ, ਪਿੱਲੀ ਇੱਟ ਲੱਗ ਰਹੀ ਆ। ਥੱਲੇ ਦੀ ਜਿਹੜੀ ਉਹ ਕਰ ਇੱਟ ਚਿਣਵੀਂ ਦਿੱਤੀ ਆ, ਉੱਤੇ ਇਹਨਾਂ ਨੇ ਆਪਦਾ ਜਿਹੜਾ ਕੰਮ ਚਲਾਉਣਾ ਉਹ ਚਲਾਈ ਜਾਂਦੇ ਆ। ਥੱਲੇ ਵਿਖਾ ਦੇ ਇੱਟ। ਇਹ ਆਹ ਲੱਗੀ ਪਈ ਪਿੱਲੀ ਇੱਟ। ਹੁਣ ਇੱਥੇ ਰੌਲਾ ਇਹ ਆ ਕਿ ਫਾਜ਼ਿਲਕਾ ਦਾ ਸਵਨਾ ਐਮਐਲਏ ਉਂਝ ਤਾਂ ਜਾ ਕੇ ਬਹੁਤ ਥਾਵਾਂ ਤੇ ਅਫਸਰਾਂ ਨੂੰ ਕਹਿ ਦਿੰਦਾ ਮੈਂ ਆਹ ਕੰਮ।